ਗੁਰੂ ਪਿਆਰਿਓ, ਬੜਾ ਪਿਆਰਾ ਸ਼ਬਦ ਹੈ। ਇਸ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਰਹੇ ਹਨ, ਬੇਨਤੀ ਕਰ ਰਹੇ ਹਨ ਕਿ ਹੇ ਪਾਤਸ਼ਾਹ, ਤੁਸੀਂ ਆਪਣੇ ਪਾਵਨ ਚਰਨਾਂ ਦਾ ਮੈਨੂੰ ਮਿਲਾਪ ਬਖਸ਼ਿਸ਼ ਕਰੋ। ਤੁਹਾਡੇ ਮਿਲਾਪ ਤੋਂ ਬਿਨਾਂ ਦੁਨੀਆ ਦਾ ਹੋਰ ਕੋਈ ਵੀ ਕਾਰਜ ਮੇਰੇ ਅੰਦਰ ਨੂੰ ਸ਼ਾਂਤ ਨਹੀਂ ਕਰ ਸਕਦਾ, ਮੇਰੇ ਅੰਦਰ ਧੀਰਜ ਪੈਦਾ ਨਹੀਂ ਕਰ ਸਕਦਾ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਸ਼ਬਦ ਵਿੱਚ ਸਾਨੂੰ ਸਮਝਾਇਆ ਹੈ, ਦੁਨੀਆ ਦੇ ਧਾਰਮਿਕ ਗ੍ਰੰਥਾਂ ਦੇ ਮੁਤਾਬਕ ਮੈਂ ਅਨੇਕਾਂ ਕਰਮ ਕੀਤੇ ਨੇ, ਵਰਤ ਰੱਖੇ ਨੇ, ਬੜੇ ਸੰਜਮ ਅਪਣਾਏ ਨੇ, ਬੜੀਆਂ ਦਸੀਆਂ ਹੋਈਆਂ ਜਿਹੜੀਆਂ ਮਰਿਆਦਾਵਾਂ ਨੇ ਉਹਨਾਂ ਨੂੰ ਵੀ ਧਾਰਨ ਕੀਤਾ ਹੈ। ਭਾਵ ਜੋ ਕੁਝ ਦੁਨੀਆ ਦੇ ਧਾਰਮਿਕ ਲੋਕ ਮੈਨੂੰ ਦੱਸਦੇ ਗਏ, ਮੈਂ ਉਹ ਸਾਰੇ ਕਾਰਜ ਕੀਤੇ ਨੇ, ਲੇਕਿਨ ਇਹਨਾਂ ਸਾਰੇ ਕਾਰਜ ਕਰਨ ਦੇ ਬਾਵਜੂਦ ਵੀ ਮੇਰੇ ਅੰਦਰ ਨੂੰ ਟਿਕਾ ਨਹੀਂ ਬਣਿਆ, ਮੇਰੇ ਅੰਦਰ ਨੂੰ ਸ਼ਾਂਤੀ ਨਹੀਂ ਆਈ। ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਮਿਲ RAM ਪਿਆਰੇ, ਹੇ ਮੇਰੇ RAM, ਹੇ ਅਕਾਲ ਪੁਰਖ, ਤੂੰ ਆਪਣਾ ਮਿਲਾਪ ਮੈਨੂੰ ਬਖਸ਼ਿਸ਼ ਕਰ। ਮਿਲ RAM ਪਿਆਰੇ, ਤੁਮ ਬਿਨ, ਤੇਰੇ ਤੋਂ ਬਿਨਾ, ਧੀਰਜ ਕੋ ਨਾ ਕਰੈ। ਤੇਰੇ ਤੋਂ ਬਿਨਾ, ਧੀਰਜ ਦਾ ਭਾਵ ਹੈ ਸ਼ਾਂਤੀ, ਟਿਕਾ, ਸਹਿਜ। ਮੇਰੇ ਅੰਦਰ ਨੂੰ ਕੋਈ ਇਹ ਧੀਰਜ ਨਹੀਂ ਦੇ ਸਕਦਾ, ਕੋਈ ਟਿਕਾ ਨਹੀਂ ਦੇ ਸਕਦਾ। ਤੇ ਕਹਿਣ ਲੱਗੇ, ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਸਿਮਰਤੀਆਂ ਸ਼ਾਸਤਰਾਂ ਦੇ ਦੱਸਣ ਮੁਤਾਬਕ ਜਿਵੇਂ ਜਿਵੇਂ ਉਹਨਾਂ ਨੇ ਮਰਿਆਦਾ ਦੱਸੀ, ਜਿਵੇਂ ਜਿਵੇਂ ਉਹਨਾਂ ਨੇ ਧਾਰਮਿਕ ਕਰਮ ਕਰਨ ਦੀ ਪ੍ਰੇਰਨਾ ਦਿੱਤੀ, ਬਹੁ ਕਰਮ ਕਮਾਏ, ਮੈਂ ਬੜੇ ਕਰਮ ਕੀਤੇ, ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਪਰ ਹੇ ਅਕਾਲ ਪੁਰਖ ਜੀ, ਮੈਨੂੰ ਅਹਿਸਾਸ ਕੀ ਹੋਇਆ ਕਿ ਤੇਰੇ ਦਰਸ਼ਨਾਂ ਤੋਂ ਬਿਨਾਂ ਮੇਰੀ ਆਤਮਾ ਨੂੰ ਸੁੱਖ ਨਹੀਂ ਪ੍ਰਾਪਤ ਹੋ ਸਕਦਾ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕੁੱਲ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਤਵੱਜੋ ਦੇ ਕੇ ਬੇਨਤੀ ਸੁਣਿਓ।
35 ਦੇ ਵਿੱਚੋਂ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਪਹਿਲੇ 5 ਤੇ 9ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। 15 ਭਗਤਾਂ ਦੀ ਬਾਣੀ ਦਰਜ ਹੈ, 11 ਭੱਟਾਂ ਦੀ ਬਾਣੀ ਦਰਜ ਹੈ ਤੇ 3 ਗੁਰਸਿੱਖਾਂ ਦੀ ਬਾਣੀ ਦਰਜ ਹੈ। ਕੁੱਲ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਜਿਹੜੇ 11 ਭੱਟ ਸਾਹਿਬਾਨ ਹੋਏ ਨੇ ਨਾ, ਇਹਨਾਂ 11 ਦੇ ਭੱਟਾਂ ਦੇ ਵਿੱਚੋਂ ਇੱਕ ਭੱਟ ਹੋਏ ਨੇ ਭੱਟ ਭਿੱਖਾ ਜੀ। ਭੱਟ ਭਿੱਖਾ ਜੀ ਨੇ ਆਪਣੀ ਬਾਣੀ ਦੇ ਵਿੱਚ ਬੜੀ ਕਮਾਲ ਦੀ ਗੱਲ ਲਿਖੀ ਹੈ। ਭੱਟ ਭਿੱਖਾ ਜੀ ਕਹਿਣ ਲੱਗੇ, ਕਹਿੰਦੇ ਰਹਿਓ ਸੰਤ ਹਉ ਟੋਲ। ਭੱਟ ਭਿੱਖਾ ਜੀ ਆਪਣੀ ਵਿਥਿਆ ਲਿਖ ਰਹੇ ਹੈ, ਆਪਣੀ ਵਾਰਤਾ ਲਿਖ ਰਹੇ ਹੈ। ਭੱਟ ਭਿੱਖਾ ਜੀ ਕਹਿੰਦੇ, ਮੈਂ ਰਹਿਓ ਸੰਤ ਹਉ ਟੋਲ, ਮੈਂ ਕਿਸੇ ਸੰਤ ਨੂੰ ਲੱਭਣ ਚੱਲ ਪਿਆ ਵੀ ਮੈਨੂੰ ਕੋਈ ਰੱਬ ਦਾ ਪਿਆਰਾ ਮਿਲ ਜਾਏ, ਮੈਨੂੰ ਕੋਈ ਸੰਤ ਮਿਲ ਜਾਏ, ਕੋਈ ਗੁਰਸਿੱਖ ਮਿਲ ਜਾਏ, ਭਾਵ ਕੋਈ ਰੱਬ ਦੇ ਪਿਆਰ ਵਿੱਚ ਰੱਤੀ ਹੋਈ ਰੂਹ ਮਿਲ ਜਾਏ। ਉਸ ਰੂਹ ਨੂੰ ਲੱਭਣ ਦੇ ਲਈ ਮੈਂ ਘਰੋਂ ਚੱਲ ਪਿਆ। ਗੁਰਬਾਣੀ ਹੈ ਭੱਟ ਭਿੱਖਾ ਜੀ ਦੀ ਉਚਾਰਨ ਕੀਤੀ ਹੋਈ। ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ। ਜਦੋਂ ਮੈਂ ਘਰੋਂ ਲੱਭਣ ਵਾਸਤੇ ਚੱਲਿਆ ਨਾ, ਤੇ ਰਸਤੇ ਦੇ ਵਿੱਚ ਮੈਨੂੰ ਅਨੇਕਾਂ ਹੀ ਸਾਧੂ ਮਿਲੇ। ਕਿਸੇ ਦੇ ਭਗਵਾ ਵੇਸ ਪਾਇਆ, ਕਿਸੇ ਦੇ ਕਾਲੇ ਰੰਗ ਦਾ ਵੇਸ ਪਾਇਆ, ਕਿਸੇ ਦੇ ਹਰਾ ਪਾਇਆ, ਕਿਸੇ ਦੇ ਲਾਲ ਪਾਇਆ। ਭਾਵ ਵੱਖੋ ਵੱਖਰੇ ਭੇਖ ਵਾਲੇ, ਆਪਣੇ ਆਪ ਨੂੰ ਸਾਧੂ ਅਖਵਾਉਣ ਵਾਲੇ ਜਾਂ ਸਾਧੂ ਦਿਖਣ ਵਾਲੇ ਬੜੇ ਲੋਕ ਮਿਲੇ, ਬੜੇ ਲੋਕ ਮਿਲੇ ਮੈਨੂੰ ਇਦਾਂ ਦੇ ਧਾਰਮਿਕ। ਪਰ ਹੋਇਆ ਕੀ, ਕਹਿੰਦੇ ਸੰਨਿਆਸੀ ਤਪੱਸੀਐ ਹੈ ਮੁਖੋਂ ਇਹ ਪੰਡਤ ਮਿੱਠੇ। ਜਦੋਂ ਮੈਂ ਇਹਨਾਂ ਦੇ ਕੋਲ ਬੈਠਦਾ ਸਾਂ, ਇਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਦਾ ਸਾਂ, ਜਦੋਂ ਮੈਂ ਘਰੋਂ ਇੱਕ ਰੱਬ ਦਾ ਪਿਆਰਾ ਲੱਭਣ ਵਾਸਤੇ ਚੱਲਿਆ, ਮੈਨੂੰ ਰਸਤੇ ਦੇ ਵਿੱਚ ਬੜੇ ਸੰਨਿਆਸੀ ਮਿਲ ਗਏ, ਜਿਨ੍ਹਾਂ ਨੇ ਆਪਣਾ ਘਰ-ਬਾਰ ਛੱਡਿਆ, ਜਿਨ੍ਹਾਂ ਨੇ ਗੁਰੂ ਪਿਆਰਿਓ ਦੁਨਿਆਵੀ ਸੁੱਖ ਸਹੂਲਤਾਂ ਛੱਡ ਦਿੱਤੀਆਂ। ਮੈਨੂੰ ਬੜੇ ਇਦਾਂ ਦੇ ਸੰਨਿਆਸੀ ਮਿਲੇ, ਮੈਂ ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ। ਕਹਿੰਦੇ ਸੰਨਿਆਸੀ ਤਪੱਸੀਆਂ, ਬੜੇ ਤਪਸਵੀ ਮਿਲੇ, ਜਿਹੜੇ ਆਪਣੇ ਸਰੀਰ ਨੂੰ ਬੜੇ ਕਸ਼ਟ ਦਿੰਦੇ ਸੀ, ਬੜੇ ਤਪ ਕਰਦੇ ਸੀ ਉਸ ਰੱਬ ਦੀ ਪ੍ਰਾਪਤੀ ਦੇ ਲਈ। ਬੜੇ ਤਪਸਵੀਆਂ ਦੇ ਨਾਲ ਵੀ ਮੇਰਾ ਮਿਲਾਪ ਹੋਇਆ। ਮੁਖੋਂ ਇਹ ਪੰਡਤ ਮਿੱਠੇ, ਤੇ ਆਪਣੀ ਜ਼ੁਬਾਨ ਤੋਂ ਬੜਾ ਮਿੱਠਾ ਬੋਲਣ ਵਾਲੇ ਜਿਹੜੇ ਇਹ ਪੰਡਤ ਲੋਕ ਸੀ, ਭਾਵ ਹਿੰਦੂ ਧਰਮ ਦੇ ਵਿੱਚ ਪੜ੍ਹੇ ਲਿਖੇ ਗਿਆਨਵਾਨ ਬੰਦੇ ਨੂੰ ਪੰਡਤ ਕਿਹਾ ਜਾਂਦਾ ਹੈ। ਕਹਿੰਦੇ ਮੇਰਾ ਮਲਾਪ ਇਹਨਾਂ ਪੰਡਤਾਂ ਦੇ ਨਾਲ ਵੀ ਹੋਇਆ, ਇਹ ਜ਼ੁਬਾਨ ਦੇ ਬੜੇ ਮਿੱਠੇ ਐ। ਹੁਣ ਕਦੇ ਸੰਨਿਆਸੀ ਮਿਲਿਆ, ਕਦੇ ਕੋਈ ਤਪਸਵੀ ਮਿਲਿਆ, ਕਦੇ ਕੋਈ ਪੰਡਤ ਮਿਲਿਆ, ਪਰ ਭੱਟ ਭਿੱਖਾ ਜੀ ਕਹਿੰਦੇ ਨਾ, ਬਰਸ ਏਕ ਹਉ ਫਿਰਿਓ। ਇੱਕ ਵਾਰੀ ਸਾਰੇ ਕਿਰਪਾ ਕਰਿਓ, ਬਰਸ ਏਕ ਹਉ ਫਿਰਿਓ। ਬਰਸ ਏਕ ਦਾ ਭਾਵ ਹੈ ਇੱਕ ਬਰਸ, ਇੱਕ ਸਾਲ, ਕਈ ਮਹੀਨੇ, ਲੰਬਾ ਸਮਾਂ। ਕਹਿੰਦੇ ਮੈਂ ਕਈ ਮਹੀਨੇ, ਸਾਲ ਇਦਾਂ ਲੰਬਾ ਸਮਾਂ ਤੁਰਿਆ ਫਿਰਦਾ ਰਿਹਾ, ਰੱਬ ਦੇ ਪਿਆਰਿਆਂ ਦੀ ਭਾਲ ਵਿੱਚ ਫਿਰਦਾ ਰਿਹਾ। ਬਰਸ ਏਕ ਹਉ ਫਿਰਿਓ, ਕਿਨੈ ਨਹਿ ਪਰਚੈ ਲਾਇਓ। ਕਿਸੇ ਨੇ ਵੀ ਮੇਰੀ ਪਰਚੈ ਦਾ ਭਾਵ ਹੈ ਮੇਰੀ ਪ੍ਰੀਚਿਆ, ਮੇਰੀ ਜਾਣ ਪਛਾਣ, ਮੇਰੀ ਤਸੱਲੀ। ਭਾਵ ਇਹਨਾਂ ਕਿਸੇ ਤਪਸਵੀ ਦੇ ਵਿੱਚੋਂ, ਕਿਸੇ ਸੰਨਿਆਸੀ ਦੇ ਵਿੱਚੋਂ, ਕਿਸੇ ਵੀ ਪੰਡਤ ਦੇ ਵਿੱਚੋਂ ਇਹਨਾਂ ਕਿਸੇ ਨੇ ਵੀ ਮੇਰੇ ਅੰਦਰ ਦੀ ਤਸੱਲੀ ਨਹੀਂ ਕਰਾਈ, ਮੇਰਾ ਪਰਿਚੈ ਨਹੀਂ ਕਰਾਇਆ, ਮੇਰੀ ਜਾਣ ਪਛਾਣ ਨਹੀਂ ਕਰਾਈ। ਭਾਵ ਮੇਰੇ ਮਨ ਨੂੰ ਇਹ ਅਹਿਸਾਸ ਨਹੀਂ ਕਰਾਇਆ ਵੀ ਹਾਂ, ਇਸ ਤਰੀਕੇ ਦੇ ਨਾਲ ਤੇਰਾ ਮਲਾਪ ਉਸ ਅਕਾਲ ਪੁਰਖ ਨਾਲ ਹੋ ਸਕਦਾ ਹੈ। ਭਾਵ ਮੇਰੀ ਤਸੱਲੀ ਨਹੀਂ ਕਰਾਈ ਇਹਨਾਂ ਵਿੱਚੋਂ ਕਿਸੇ ਨੇ ਵੀ। ਕੌਣ ਕਹਿ ਰਿਹਾ? ਭੱਟ ਭਿੱਖਾ ਜੀ। ਕਹਿੰਦੇ ਬਰਸ ਏਕ ਹਉ ਫਿਰਿਓ, ਕਿਨਹਿ ਨ ਪਰਚੋ ਲਾਇਓ, ਕਹਤਿਆਂ ਕਹਿਤ ਸੁਣੀ ਰਹਿਤ। ਮੈਂ ਜ਼ੁਬਾਨ ਤੋਂ ਤਾਂ ਬੜਾ ਸੁਣਿਆ ਸੀ ਕਿ ਜਿਹੜੇ ਇਹ ਤਪਸਵੀ ਹੁੰਦੇ ਆ, ਇਹਨਾਂ ਦੀ ਰਹਿਤ ਬੜੀ ਹੁੰਦੀ ਹੈ। ਮੈਂ ਲੋਕਾਂ ਤੋਂ ਬੜਾ ਸੁਣਿਆ ਸੀ ਕਿ ਜਿਹੜੇ ਸੰਨਿਆਸੀ ਹੁੰਦੇ ਆ, ਇਹਨਾਂ ਦੀ ਰਹਿਤ ਬਹੁਤ ਜ਼ਿਆਦਾ ਹੁੰਦੀ ਹੈ। ਮੈਂ ਸੁਣਿਆ ਸੀ ਇਹ ਜਿਹੜੇ ਪੰਡਤ ਨੇ, ਵਿਦਵਾਨ ਨੇ, ਇਹਨਾਂ ਦੀ ਰਹਿਣੀ ਸਹਿਣੀ ਬੜੀ ਸਾਫ਼ ਸੁਥਰੀ ਹੁੰਦੀ ਹੈ, ਬੜਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬੜੀ ਮਰਯਾਦਾ ਹੁੰਦੀ ਹੈ। ਮੈਂ ਬੜਾ ਕੁਝ ਸੁਣਿਆ ਸੀ। ਕਹਤਿਆਂ ਕਹਿਤ ਸੁਣੀ ਰਹਿਤ, ਪਰ ਜਦੋਂ ਨੇੜੇ ਹੋ ਕੇ ਵੇਖਿਆ, ਇੱਕ ਵਾਰੀ ਸਾਰੇ ਕਿਰਪਾ ਕਰੋ ਪੜੋ ਰਲ ਕੇ, ਕੋ ਖੁਸ਼ੀ ਨਾ ਆਇਓ। ਸਾਰੇ ਪੜਿਓ, ਕੋ ਖੁਸ਼ੀ ਨਾ। ਮੈਨੂੰ ਖੁਸ਼ੀ ਨਹੀਂ ਹੋਈ ਇਹਨਾਂ ਦੇ, ਜਦੋਂ ਮੈਂ ਨੇੜੇ ਹੋ ਕੇ ਵੇਖਿਆ ਮੇਰਾ ਮਨ ਹੀ ਨਾ ਖੁਸ਼ ਹੋਇਆ। ਕਿਉਂ ਨਾ ਖੁਸ਼ ਹੋਇਆ? ਕਿਉਂਕਿ ਜੋ ਕੁਝ ਮੈਂ ਦੁਨੀਆ ਤੋਂ ਸੁਣਿਆ ਸੀ, ਜਦੋਂ ਮੈਂ ਇਹਨਾਂ ਦੇ ਨੇੜੇ ਹੋ ਕੇ ਵੇਖਿਆ, ਇਹਨਾਂ ਦੇ ਜੀਵਨ ਵਿੱਚੋਂ ਉਹ ਮਰਯਾਦਾ ਤੇ ਸਿਧਾਂਤ ਮੈਨੂੰ ਪ੍ਰਾਪਤ ਨਹੀਂ ਹੋਇਆ, ਨਹੀਂ ਦਿਖਿਆ। ਜੋ ਕੁਝ ਮੈਂ ਇਹਨਾਂ ਬਾਰੇ ਸੁਣਿਆ ਸੀ ਉਹ ਮੈਨੂੰ ਅਸਲ ਦੇ ਵਿੱਚ ਪ੍ਰਾਪਤ ਨਹੀਂ ਹੋਇਆ, ਦਿਖਿਆ ਨਹੀਂ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਕੁਝ ਹੈ ਨਹੀਂ ਸੀ। ਕਹਿੰਦੇ ਕਹਤਿਆਂ ਕਹਤੀ ਸੁਣੀ ਰਹਿਤ, ਕੋ ਖੁਸ਼ੀ ਨਾ ਆਇਓ, ਹਰ ਨਾਮ ਛੋੜ ਦੂਜੈ ਲੱਗੇ। ਹੁਣ ਉਹਦਾ ਕਾਰਨ ਕੀ ਸੀ ਪਿਆਰਿਓ? ਕਿਉਂਕਿ ਹਰ ਨਾਮ ਛੋੜ, ਇਹ ਜਿੰਨੇ ਵੀ ਤਪਸਵੀ ਸੀ, ਸੰਨਿਆਸੀ ਸੀ, ਇਹ ਪੰਡਤ ਸੀ ਨਾ, ਕਹਿੰਦੇ ਇਹ ਸਾਰੇ ਹਰ ਨਾਮ ਛੋੜ ਦੂਜੈ ਲੱਗੇ। ਇੱਕ ਵਾਰੀ ਸਾਰੇ ਕਿਰਪਾ ਕਰੋ, ਹਰ ਨਾਮ ਛੋੜ ਦੂਜੈ ਲੱਗੇ। ਇਹ ਇੱਕ ਅਕਾਲ ਪੁਰਖ ਨੂੰ ਛੱਡ ਕੇ, ਉਹਦੇ ਸਿਧਾਂਤ ਨੂੰ ਛੱਡ ਕੇ ਮਾਇਆ ਦੇ ਹੋਰ ਰੂਪਾਂ ਦੇ ਨਾਲ ਬੜਾ ਪਿਆਰ ਕਰੀ ਬੈਠੇ ਸੀ। ਕੋਈ ਸੰਨਿਆਸੀ ਇਸ ਗੱਲ ਦਾ ਆਪਣੇ ਅੰਦਰ ਹੰਕਾਰ ਪੈਦਾ ਕਰੀ ਬੈਠਾ ਸੀ ਕਿ ਵੇਖੋ, ਮੈਂ ਘਰ-ਬਾਰ ਤਿਆਗ ਦਿੱਤਾ, ਮੈਂ ਆਪਣੇ ਪਰਿਵਾਰ ਦੇ ਮੈਂਬਰ ਤਿਆਗ ਦਿੱਤੇ, ਮੈਂ ਦੁਨੀਆ ਦੀਆਂ ਸੁੱਖ ਸਹੂਲਤਾਂ ਤਿਆਗ ਦਿੱਤੀਆਂ। ਇਹਨੂੰ ਇਸ ਤਿਆਗ ਦਾ ਹੰਕਾਰ ਇਹਦੇ ਸਿਰ ਚੜ੍ਹ ਕੇ ਬੋਲਦਾ ਪਿਆ ਸੀ। ਤੇ ਗੁਰੂ ਪਿਆਰਿਓ, ਆਪਾਂ ਬਹੁਤ ਵਾਰ ਪੜ੍ਹਿਆ ਕਿ ਹਉਮੈ ਨਾਵੈ ਨਾਲ ਵਿਰੋਧ ਹੈ। ਕਰੋ ਕਿਰਪਾ, ਹਉਮੈ ਨਾਵੈ ਨਾਲ ਵਿਰੋਧ ਹੈ। ਹਉਮੈ ਦਾ ਉਸ ਅਕਾਲ ਪੁਰਖ ਦੇ ਨਾਲ ਕੀ ਹੈ? ਵਿਰੋਧ ਹੈ। ਭਾਵ ਵਸੈ ਨਾ ਦੋਵੇਂ ਇੱਕ ਥਾਏ, ਇਹ ਦੋਨੇ ਕਦੇ ਇੱਕ ਥਾਂ ਤੇ ਇਕੱਠੇ ਵਸਦੇ ਨਹੀਂ। ਸੰਨਿਆਸੀ ਇਸ ਗੱਲ ਦਾ ਹੰਕਾਰ ਲੈ ਕੇ ਫਿਰਦੇ ਆ ਕਿ ਅਸੀਂ ਦੁਨੀਆ ਦੇ ਸਾਰੇ ਸੁੱਖ ਸਹੂਲਤਾਂ ਤਿਆਗੇ ਆ। ਜਿਹੜੇ ਤਪਸਵੀ ਸੀ, ਇਹ ਇਸ ਗੱਲ ਦਾ ਹੰਕਾਰ ਲਈ ਫਿਰਦੇ ਆ ਕਿ ਅਸੀਂ ਰੱਬ ਦੀ ਪ੍ਰਾਪਤੀ ਦੇ ਲਈ ਕਈ ਕਈ ਦਿਨ ਕੁਝ ਖਾਂਦੇ ਨਹੀਂ, ਕਈ ਕਈ ਦਿਨ ਅਸੀਂ ਅੱਗ ਦੇ ਦੁਆਲੇ ਬੈਠੇ ਰਹਿੰਦੇ ਆ। ਭਾਵ ਅਸੀਂ ਬੜੀ ਤਪੱਸਿਆ ਕਰਦੇ ਆ, ਆਪਣੇ ਆਪ ਨੂੰ ਬੜਾ ਕਸ਼ਟ ਦਿੰਦੇ ਆ, ਅਸੀਂ ਆਪਣੇ ਆਪ ਨੂੰ ਬੜਾ ਟੌਰਚਰ ਕਰਦੇ ਆ। ਭਾਵ ਇਹਨਾਂ ਦੇ ਅੰਦਰ ਇਹ ਹੰਕਾਰ ਬਣ ਗਿਆ, ਪੰਡਤਾਂ ਦੇ ਅੰਦਰ ਇਸ ਗੱਲ ਦਾ ਹੰਕਾਰ ਬਣ ਗਿਆ ਕਿ ਸਾਡੇ ਜਿੰਨਾ ਗਿਆਨ ਹੀ ਕਿਸੇ ਕੋਲੇ ਨਹੀਂ, ਸਾਡੇ ਜਿੰਨੀ ਨੌਲੇਜ ਕਿਸੇ ਕੋਲੇ ਨਹੀਂ, ਅਸੀਂ ਧਰਮੀ ਪੁਰਖ ਹੁੰਦੇ ਆਂ। ਤੋ ਭੱਟ ਭਿੱਖਾ ਜੀ ਕਹਿਣ ਲੱਗੇ, ਕਹਿੰਦੇ ਇੱਕ ਅਕਾਲ ਪੁਰਖ ਨੂੰ ਛੱਡ ਕੇ ਹਉਮੈ ਦੇ ਵਸ ਪੈ ਕੇ ਇਹ ਵੀ ਹੋਰਾਂ ਚੀਜ਼ਾਂ ਦੇ ਨਾਲ ਹੀ ਪਿਆਰ ਪਾਈ ਬੈਠੇ ਐ। ਹਰ ਨਾਮ ਛੋੜ ਦੂਜੈ ਲੱਗੇ ਹਉ ਤਿਨ, ਵਾਹਿਗੁਰੂ, ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੂੰ। ਮੈਂ ਇਹਨਾਂ ਦੇ ਕਿਹੜੇ ਗੁਣ ਤੁਹਾਡੇ ਸਾਹਮਣੇ ਬਿਆਨ ਕਰਾਂ, ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਕਿਉਂਕਿ ਇਹ ਤੇ ਆਪ ਇੱਕ ਨੂੰ ਛੱਡ ਕੇ ਦੂਜਿਆਂ ਦੇ ਲੜ ਲੱਗੇ ਪਏ ਆ। ਤੇ ਅਖੀਰ ਤੇ ਆ ਕੇ ਪਤਾ ਕੀ ਕਿਹਾ ਭੱਟ ਭਿੱਖਾ ਜੀ ਨੇ? ਕਹਿੰਦੇ ਗੁਰ ਦਈ ਮਿਲਾਇਓ ਭਿੱਖਿਆ। ਸਾਰੇ ਪੜੋ ਗੁਰੂ ਪਿਆਰਿਓ,
ਗੁਰ ਦਈ ਮਿਲਾਇਓ
ਭਿੱਖਿਆ। ਉਸ ਅਕਾਲ ਪੁਰਖ ਨੇ ਦਇਆ ਕੀਤੀ, ਰਹਿਮਤ ਕੀਤੀ, ਕਿਰਪਾ ਕੀਤੀ ਮੇਰੇ ਤੇ। ਹੇ ਗੁਰੂ ਜੀ, ਮੇਰਾ ਮਲਾਪ ਤੁਹਾਡੇ ਨਾਲ ਕਰਵਾ ਦਿੱਤਾ।
ਗੁਰ ਦਈ ਮਿਲਾਇਓ ਭਿੱਖਿਆ,
ਜਿਵ ਤੂੰ ਰੱਖੈ ਤਿਵ ਰਹੋ। ਹੁਣ ਪਾਤਸ਼ਾਹ ਉਸ ਅਕਾਲ ਪੁਰਖ ਨੇ ਕਿਰਪਾ ਕੀਤੀ ਆ, ਮੇਰਾ ਮਲਾਪ ਗੁਰੂ ਜੀ ਤੁਹਾਡੇ ਨਾਲ ਕਰਵਾ ਦਿੱਤਾ। ਤੇ ਹੁਣ ਮੈਂ ਇਸ ਗੱਲ ਦਾ ਵਾਅਦਾ ਕਰਦਾ, ਕਹਿੰਦੇ ਜਿਵ ਤੂੰ ਰੱਖੈ ਤਿਵ ਰਹੋ, ਭਾਵ ਹੁਣ ਜਿਵੇਂ ਤੂੰ ਰੱਖੇਗਾ ਮੈਂ ਉਵੇਂ ਰਹਾਂਗਾ। ਗੁਰੂ ਪਿਆਰਿਓ, ਭੱਟ ਸਾਹਿਬਾਨ ਸਿੱਖਾਂ ਦੇ ਘਰ ਵਿੱਚ ਜਨਮ ਨਹੀਂ ਹੋਇਆ ਸੀ ਭੱਟਾਂ ਦਾ, ਇਹ ਗੱਲ ਚੇਤੇ ਰੱਖਿਓ। ਜੇਕਰ ਸਿੱਖਾਂ ਦੇ ਘਰ ਵਿੱਚ ਜਨਮ ਹੋਇਆ ਹੁੰਦਾ ਤੇ ਆਪਾਂ ਇਹ ਗੱਲ ਵੀ ਕਹਿ ਦਿੰਦੇ ਆ ਲੋਕ ਵੀ ਆਪਦੀ ਉਸਤਤ ਤੇ ਭਾਈ ਸਾਰੇ ਕਰਦੇ ਆ, ਪਰ ਭੱਟ ਸਾਹਿਬਾਨਾਂ ਦਾ ਜਨਮ ਤੇ ਗੁਰੂ ਪਿਆਰਿਓ ਤਕਰੀਬਨ ਬ੍ਰਾਹਮਣਾਂ ਦੇ ਘਰ ਦਾ ਹੋਇਆ ਵਾ ਸਾਰਿਆਂ ਦਾ। ਹੁਣ ਬ੍ਰਾਹਮਣਾਂ ਦੇ ਘਰ ਵਿੱਚ ਜਨਮ ਲੈਣ ਵਾਲੇ ਭੱਟ ਭਿੱਖਿਆ ਜੀ ਇਹ ਗੱਲ ਕਹਿ ਰਹੇ ਆ ਕਿ ਮੈਂ ਕਈ ਸਾਲ ਇਦਾਂ ਗੇੜੇ ਖਾਂਦਾ ਫਿਰਦਾ ਰਿਹਾ, ਤੁਰਿਆ ਫਿਰਦਾ ਰਿਹਾ, ਬੜੇ ਮੇਰੀ ਤਪੱਸੀਆਂ ਦੇ ਨਾਲ ਮੁਲਾਕਾਤ ਹੋਈ, ਬੜੇ ਸੰਨਿਆਸੀਆਂ ਨਾਲ ਮੁਲਾਕਾਤ ਹੋਈ, ਬੜੇ ਪੰਡਤਾਂ ਦੇ ਨਾਲ ਮੇਰੀ ਮੁਲਾਕਾਤ ਹੋਈ, ਪਰ ਕਿਸੇ ਨੇ ਮੇਰੀ ਜਾਣ ਪਛਾਣ ਉਸ ਅਕਾਲ ਪੁਰਖ ਨਾਲ ਨਹੀਂ ਕਰਵਾਈ, ਕਿਸੇ ਨੇ ਮੇਰੇ ਅੰਦਰ ਦੀ ਤਸੱਲੀ ਨਹੀਂ ਕਰਾਈ। ਅਖੀਰ ਉਸ ਅਕਾਲ ਪੁਰਖ ਨੇ ਮੇਰੇ ਤੇ ਤਰਸ ਕੀਤਾ, ਮੇਰੇ ਤੇ ਰਹਿਮਤ ਕੀਤੀ ਕਿ ਮੈਨੂੰ ਤੇਰਾ ਮਲਾਪ ਬਖਸ਼ਿਸ਼ ਕਰ ਦਿੱਤਾ। ਤੇ ਸੁਖਮਨੀ ਸਾਹਿਬ ਦੀ ਬਾਣੀ ਦਾ ਵੀ ਇੱਕ ਸ਼ਲੋਕ ਆਪਾਂ ਪੜ੍ਹਦੇ ਹਾਂ ਗੁਰੂ ਪਿਆਰਿਓ, ਸਾਰੇ ਕਿਰਪਾ ਕਰਿਓ। ਪਾਤਸ਼ਾਹ ਕਹਿਣ ਲੱਗੇ, ਫਿਰਤ ਫਿਰਤ ਪ੍ਰਭ ਆਇਆ। ਕਰੋ ਕਿਰਪਾ ਸਾਰੇ, ਫਿਰਤ ਫਿਰਤ ਪ੍ਰਭ। ਹੁਣ ਇਹਦਾ ਮਤਲਬ ਕੀ ਹੈ? ਫਿਰਤ ਫਿਰਤ ਦਾ ਮਤਲਬ ਕੀ ਹੈ? ਵੀ ਮੈਂ ਉੱਧਰ ਵੀ ਜਾ ਕੇ ਆਇਆ, ਮੈਂ ਇੱਧਰ ਵੀ ਜਾ ਕੇ ਆਇਆ, ਮੈਂ ਇੱਧਰ ਵੀ ਜਾ ਕੇ ਆਇਆ, ਭਾਵ ਮੈਂ ਸਾਰੇ ਪਾਸੇ ਜਾ ਜਾ ਕੇ ਭਟਕ ਭਟਕ ਕੇ ਖੁਆਰ ਹੋ ਹੋ ਕੇ ਤੇਰੇ ਦਰ ਤੇ ਆਇਆ। ਸਾਰੇ ਕਿਰਪਾ ਕਰਿਓ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨ,
ਤੇਰੀ ਸ਼ਰਨ ਵਿੱਚ ਆ ਕੇ ਪੈ ਗਿਆ। ਹੁਣ ਸ਼ਰਨ ਵਿੱਚ ਆਇਆ ਕਦੋਂ? ਜਦੋਂ ਸਾਰੇ ਪਾਸੇ ਭਟਕ ਭੁਟਕ ਕੇ ਆ ਗਿਆ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ।
ਕਰੋ ਕਿਰਪਾ,
ਨਾਨਕ ਕੀ ਪ੍ਰਭ ਆਪਣੀ ਭਗਤੀ।
ਤੁਸੀਂ ਕਿਰਪਾ ਕਰੋ, ਹੁਣ ਤੁਹਾਡੀ ਸ਼ਰਨ ਵਿੱਚ ਆਇਆ, ਤੁਹਾਡੀ ਸ਼ਰਨ ਵਿੱਚ ਆਏ ਨੂੰ ਭਗਤੀ ਦੀ ਦਾਤ ਦੇ ਦਿਓ, ਭਾਵ ਆਪਣੇ ਨਾਲ ਜੋੜ ਕੇ ਰੱਖਿਓ, ਭਗਤੀ ਦੀ ਦਾਤ ਦੇ ਦਿਓ, ਚਰਨਾਂ ਦਾ ਮੈਨੂੰ ਪਿਆਰ ਬਖਸ਼ਿਸ਼ ਕਰਿਓ ਗੁਰੂ ਪਿਆਰਿਓ। ਤੋ ਕਹਿਣ ਦਾ ਭਾਵ ਇੱਥੋਂ ਇੱਕ ਸਿੱਖਿਆ ਆਪਾਂ ਸਾਰੇ ਜਾਣੇ ਜ਼ਰੂਰ ਲੱਗੇ ਗੁਰੂ ਪਿਆਰਿਓ।
ਸਾਰੇ ਜਾਣੇ ਇੱਕ ਸਿੱਖਿਆ ਲਈਏ, ਕਿਹੜੀ? ਕਿ ਭੱਟ ਭਿੱਖਾ ਜੀ ਵਰਗੀਆਂ ਪਵਿੱਤਰ ਰੂਹਾਂ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ ਪਿਆਰਿਓ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕਈ ਸਾਲ ਇਦਾਂ ਅਜਾਈਂ ਗਵਾਏ, ਰੱਬ ਦੇ ਕਿਸੇ ਪਿਆਰੇ ਦੀ ਭਾਲ ਕਰਦਿਆਂ ਕਰਦਿਆਂ। ਅਖੀਰ ਉਹਨਾਂ ਨੇ ਬੜੇ ਤਪਸਵੀ ਸੰਨਿਆਸੀ ਵੇਖੇ, ਜਦੋਂ ਅੰਦਰ ਦੀ ਤਸੱਲੀ ਨਾ ਹੋਈ, ਅੰਦਰ ਦੀ ਤਸੱਲੀ ਹੋਈ ਕਦੋਂ? ਜਦੋਂ ਗੁਰੂ ਦੇ ਨਾਲ ਮਿਲਾਪ ਹੋਇਆ। ਆਓ ਗੁਰੂ ਪਿਆਰਿਓ, ਆਪਾਂ ਅੱਜ ਇੱਕ ਸਿੱਖਿਆ ਲਈਏ ਕਿ ਸਾਡੀ ਜ਼ਿੰਦਗੀ ਕਦੇ ਉਹਨਾਂ ਦੇ ਵਾਂਗੂ ਸਾਡੀ ਜ਼ਿੰਦਗੀ ਦੇ ਸਾਲ ਅਜਾਈਂ ਨਾ ਚਲੇ ਜਾਣ। ਆਪਣਾ ਤਾਂ ਜਨਮ ਹੀ ਸਿੱਖਾਂ ਦੇ ਘਰੇ ਹੋਇਆ ਤੇ ਸਿੱਖਾਂ ਦੇ ਘਰੇ ਜਨਮ ਲੈ ਕੇ ਵੀ ਜੇ ਅਸੀਂ ਗੁਰੂ ਦੀ ਸੰਗਤ ਤੋਂ ਵਾਂਝੇ ਰਹਿ ਗਏ ਨਾ ਗੁਰੂ ਪਿਆਰਿਓ, ਤੇ ਸਾਡੇ ਵਰਗਾ ਨਿਕੰਮਾ ਤੇ ਅਕਿਰਤ ਘਣ ਬੰਦਾ ਦੁਨੀਆ ਤੇ ਕੋਈ ਹੋਰ ਨਹੀਂ ਹੋਣਾ, ਯਾਦ ਰੱਖਿਓ। ਜਿਹੜੇ ਜਿਨ੍ਹਾਂ ਦਾ ਜਨਮ ਸਿੱਖਾਂ ਦੇ ਘਰ ਵਿੱਚ ਨਹੀਂ ਹੋਇਆ, ਉਹਨਾਂ ਨੇ ਵੀ ਗੁਰੂਆਂ ਦੀ ਸੰਗਤ ਕਰਕੇ ਕਿਹਾ ਵੀ ਉਹਨਾਂ ਦੀ ਬਾਣੀ ਇਸੇ ਕਰਕੇ ਦਰਜ ਕਰ ਦਿੱਤੀ ਵੀ ਆਹ ਦੇਖੋ ਦੁਨੀਆ ਦੇ ਲੋਕੋ, ਜਿਨ੍ਹਾਂ ਨੇ ਜ਼ਿੰਦਗੀ ਦੇ ਕਈ ਕਈ ਸਾਲ ਇਦਾਂ ਤੁਰਿਆਂ ਫਿਰਦਿਆਂ ਨੇ ਲੰਘਾ ਦਿੱਤੇ, ਫਿਰਤ ਫਿਰਤ ਪ੍ਰਭ ਆਇਆ, ਫਿਰਦਿਆਂ ਫਿਰਦੇ ਪਤਾ ਹੀ ਨਹੀਂ ਕਿੱਥੇ ਕਿੱਥੇ ਭਟਕਦੇ ਫਿਰਦੇ ਰਹੇ, ਤੇ ਅਖੀਰ ਅੰਦਰ ਦਾ ਟਿਕਾ ਕਿੱਥੇ ਆ ਕੇ ਬਣਿਆ? ਅੰਦਰ ਦਾ ਟਿਕਾ ਬਣਿਆ ਬਾਣੀ ਗੁਰੂ ਗੁਰੂ ਹੈ ਬਾਣੀ। ਕਿਰਪਾ ਕਰੋ ਸਾਰੇ।
ਬਾਣੀ ਗੁਰੂ ਗੁਰੂ ਹੈ, ਵਿੱਚ ਬਾਣੀ ਅੰਮ੍ਰਿਤ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸ ਸ਼ਬਦ ਗੁਰੂ ਸੁਰਤ ਧੁਨ।
ਭਾਵ ਜਦੋਂ ਗੁਰਬਾਣੀ ਦੇ ਕੋਲ ਆਏ, ਗੁਰੂ ਦੇ ਕੋਲੇ, ਸ਼ਬਦ ਗੁਰੂ ਦੇ ਕੋਲ ਆਏ, ਇਹਨੇ ਅੰਦਰ ਨੂੰ ਟਿਕਾ ਬਖਸ਼ਿਸ਼ ਕੀਤਾ ਪਿਆਰਿਓ। ਤੋਂ ਪਾਤਸ਼ਾਹ ਕਹਿਣ ਲੱਗੇ,
ਮਿਲ RAM ਪਿਆਰੇ,
ਹੇ ਅਕਾਲ ਪੁਰਖ ਜੀ, ਆਪਣਾ ਮਲਾਪ ਬਖਸ਼ੋ।
ਤੁਮ ਬਿਨ,
ਤੇਰੇ ਤੋਂ ਬਿਨਾ,
ਧੀਰਜ ਕੋ ਨਾ ਕਰੈ,
ਤੇਰੇ ਤੋਂ ਬਿਨਾ ਮੇਰੇ ਅੰਦਰ ਨੂੰ ਕੋਈ ਦੂਜਾ ਟਿਕਾ ਨਹੀਂ ਦੇ ਸਕਦਾ, ਮੇਰੇ ਅੰਦਰ ਨੂੰ ਸ਼ਾਂਤ ਨਹੀਂ ਕਰ ਸਕਦਾ।
ਸਿਮਰਤ ਸ਼ਾਸਤਰ ਬਹੁ ਕਰਮ ਕਮਾਏ।
ਗੁਰੂ ਪਿਆਰਿਓ, ਸਾਡੀ ਕੌਮ ਦੀ ਪਤਾ ਨਹੀਂ ਕੀ ਬਦਕਿਸਮਤੀ ਹੈ, ਗੁਰਬਾਣੀ ਦਾ ਐਡਾ ਮਹਾਨ ਖਜ਼ਾਨਾ ਹੋਣ ਦੇ ਬਾਵਜੂਦ ਵੀ ਨਾ ਇਹ ਸਿਮਰਤੀਆਂ ਦੀ ਬੜੀ ਚਰਚਾ ਕਰਦੇ ਆ, ਇਹ ਸ਼ਾਸਤਰਾਂ ਦੀ ਬੜੀ ਚਰਚਾ ਕਰਦੇ ਆ, ਇਹ ਵੇਦਾਂ ਦੀ ਬੜੀ ਚਰਚਾ ਕਰਦੇ ਆ। ਧੁਰ ਕੀ ਬਾਣੀ ਦੇ ਇਸ ਇਲਾਹੀ ਗ੍ਰੰਥ ਨੂੰ ਛੱਡ ਕੇ ਦੂਜਿਆਂ ਗ੍ਰੰਥਾਂ ਨੂੰ ਬੜੀ ਤਵੱਜੋ ਦਿੰਦੇ ਆ। ਉਹ ਭਲਿਓ, ਸ਼ਹੀਦਾਂ ਦੇ ਸਰਤਾਜ ਉਬਲਦੇ ਪਾਣੀ ਦੀ ਦੇਗ ਵਿੱਚ ਬੈਠ ਕੇ ਸ਼ਹੀਦ ਹੋਣ ਵਾਲੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਦੇ ਸੁਣ ਵੀ ਤਾਂ ਲੈਂਦੇ।
ਉਹ ਤੇ ਆਪਣੀ ਬਾਣੀ ਚ ਕਹਿ ਰਹੇ ਐ, ਕਹਿੰਦੇ ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਇਹਨਾਂ ਸਿਮਰਤੀਆਂ ਦੇ ਪਿੱਛੇ ਲੱਗ ਕੇ, ਇਹਨਾਂ ਸ਼ਾਸਤਰਾਂ ਦੇ ਪਿੱਛੇ ਲੱਗ ਕੇ, ਭਾਵ ਦੁਨੀਆ ਦੇ ਅਨੇਕਾਂ ਬਾਕੀ ਧਾਰਮਿਕ ਗ੍ਰੰਥਾਂ ਦੇ ਪਿੱਛੇ ਲੱਗ ਕੇ ਬਹੁ ਕਰਮ ਕਮਾਏ। ਪੜੋ ਇੱਕ ਵਾਰੀ ਸਾਰੇ, ਬਹੁ ਕਰਮ। ਮੈਂ ਬੜੇ ਕਰਮ ਕੀਤੇ, ਇਹਨਾਂ ਦੀ ਦੱਸੀ ਹੋਈ ਮਰਯਾਦਾ ਨੂੰ ਮੈਂ ਜ਼ਿੰਦਗੀ 'ਚ ਧਾਰਨ ਕੀਤਾ। ਤੇ ਕਹਿਣ ਲੱਗੇ, ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਪੜੋ ਸਾਰੇ, ਪ੍ਰਭ ਤੁਮਰੇ ਦਰਸ਼ ਬਿਨ। ਤੇ ਪਤਾ ਨਹੀਂ ਵੀ ਕਿਉਂ ਇਹਨਾਂ ਨੂੰ ਗੁਰਬਾਣੀ ਦੀ ਇਸ ਪਾਵਨ ਵਿਚਾਰਧਾਰਾ ਤੇ ਤਸੱਲੀ ਕਿਉਂ ਨਹੀਂ ਆ ਰਹੀ? ਕਿਉਂ ਗੁਰੂ ਦਾ ਦਰ ਛੱਡ ਕੇ ਹੋਰਾਂ ਹੀ ਦੂਜਿਆਂ ਤੀਜਿਆਂ ਗ੍ਰੰਥਾਂ ਨੂੰ ਜਾ ਕੇ ਇੰਨੀ ਅਹਿਮੀਅਤ ਦੇਣ ਲੱਗ ਪਏ, ਵੇਦਾਂ ਨੂੰ, ਸ਼ਾਸਤਰਾਂ ਨੂੰ, ਸਿਮਰਤੀਆਂ ਨੂੰ ਇੰਨੀ ਅਹਿਮੀਅਤ ਦੇਣ ਲੱਗ ਪਏ। ਤੇ ਗੁਰੂ ਪਿਆਰਿਓ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੁਖਮਨੀ ਸਾਹਿਬ ਦੇ ਵਿੱਚ ਵੀ ਕਿਹਾ ਸੀ ਨਾ, ਬਹੁ ਸ਼ਾਸਤਰ ਬਹੁ ਸਿਮਰਤੀ। ਕਰੋ ਕਿਰਪਾ ਸਾਰੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ। ਮੈਂ ਸਾਰੇ ਖੋਜ ਖੋਜ ਕੇ ਵੇਖਿਆ, ਪੂਜਸ ਨਾਹੀ ਹਰ ਹਰੇ ਨਾਨਕ ਨਾਮ। ਓਏ ਪਿਆਰਿਓ, ਅਜੇ ਵੀ ਯਕੀਨ ਨਹੀਂ ਬਣਦਾ ਸਾਡਾ ਗੁਰੂ ਅਰਜਨ ਸਾਹਿਬ ਮਹਾਰਾਜ ਤੇ, ਅਜੇ ਵੀ ਸਾਡਾ ਭਰੋਸਾ ਨਹੀਂ ਬਣਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਇੰਨੀ ਸੌਖੀ ਤੇ ਇੰਨੀ ਉੱਚੀ ਤੇ ਸੁੱਚੀ ਵਿਚਾਰਧਾਰਾ ਸੁਣ ਕੇ ਵੀ ਪਿਆਰੇ ਤੇਰੇ ਅੰਦਰ ਟਿਕਾ ਨਹੀਂ ਬਣਿਆ। ਭੱਟ ਸਾਹਿਬਾਨ ਤੇ ਕਹਿੰਦੇ ਅਸੀਂ ਸਾਰੀ ਦੁਨੀਆ ਤੁਰ ਫਿਰ ਕੇ ਗਾਹ ਲਈ, ਟਿਕਾ ਹੀ ਤੇਰੇ ਚਰਨਾਂ 'ਚ ਆਇਆ। ਓਏ ਗੁਰੂ ਨਾਨਕ ਦੇ ਸਿੱਖੋ, ਤੁਹਾਡਾ ਤਾਂ ਜਨਮ ਹੀ ਉਸ ਸਿੱਖੀ ਦੇ ਘਰ ਵਿੱਚ ਹੋਇਆ ਜਿਸ ਸਿੱਖੀ ਨੂੰ ਗ੍ਰਹਿਣ ਕਰਕੇ ਦੁਨੀਆ ਦੇ ਲੋਕ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੇ ਆ। ਤੇਰੇ ਮਨ ਨੂੰ ਤਸੱਲੀ ਕਿਉਂ ਨਹੀਂ ਹੋਈ? ਤੇਰੇ ਅੰਦਰ ਟਿਕਾ ਕਿਉਂ ਨਹੀਂ ਬਣਿਆ ਪਿਆਰੇ? ਇੱਥੇ ਦੁਨੀਆ ਦੇ ਮੈਂ ਅਨੇਕਾਂ ਹਿੰਦੂ ਵੇਖੇ ਜਿਨ੍ਹਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ, ਉਹ ਗੁਰੂ ਗ੍ਰੰਥ ਸਾਹਿਬ ਦੀ ਹੋ ਕੇ ਰਹਿ ਗਏ। ਭਗਤ ਪੂਰਨ ਸਿੰਘ ਜੀ ਵਰਗੇ, ਜਿਨ੍ਹਾਂ ਨੇ ਪਿੰਗਲਵਾੜਾ ਚਲਾਇਆ ਸੀ, ਹਿੰਦੂਆਂ ਦੇ ਘਰ ਦਾ ਜਨਮ ਸੀ ਗੁਰੂ ਕੇ ਸਿੱਖੋ। ਜਦੋਂ ਇੱਕ ਵਾਰੀ ਗੁਰੂ ਨਾਨਕ ਦੇ ਘਰ ਦੀ ਸਿਧਾਂਤ ਨੂੰ ਵੇਖਿਆ, ਵਿਚਾਰਧਾਰਾ ਨੂੰ ਵੇਖਿਆ, ਗੁਰੂ ਨਾਨਕ ਦੇ ਘਰ ਦੇ ਹੋ ਕੇ ਰਹਿ ਗਏ। ਪਤਾ ਨਹੀਂ ਕੀ ਅਲਰਜੀ ਹੈ ਸਾਨੂੰ ਗੁਰਮੁਖੋ ਕਿ ਗੁਰੂ ਗ੍ਰੰਥ ਸਾਹਿਬ ਦਾ ਸਾਡਾ ਤੇ ਨਾਮ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਰੱਖਿਆ ਗਿਆ। ਆਪਣਾ ਜਦੋਂ ਜਨਮ ਹੋਇਆ, ਜਿੰਨੇ ਵੀ ਇੱਥੇ ਬੈਠੇ ਹੋ, ਜਦੋਂ ਆਪਣਾ ਜਨਮ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਹੁਕਮ ਲਿਆ ਜਾਂਦਾ ਹੈ, ਪਾਵਨ ਵਾਕ ਲਿਆ ਜਾਂਦਾ ਹੈ। ਗੁਰਬਾਣੀ ਦੇ ਪਾਏ ਹੋਏ ਹੁਕਮ ਦੇ ਪਹਿਲੇ ਅੱਖਰ ਦੇ ਨਾਲ ਨਾਮ ਰੱਖਿਆ ਜਾਂਦਾ ਹੈ। ਤੇ ਤੇਰੇ ਤੇ ਜੀਵਨ ਦੀ ਆਰੰਭਤਾ ਹੀ ਗੁਰੂ ਪਿਆਰੇ ਗੁਰਬਾਣੀ ਦੇ ਪਹਿਲੇ ਅੱਖਰ ਤੋਂ ਹੁੰਦੀ ਹੈ। ਤੇ ਤੈਨੂੰ ਅਜੇ ਜ਼ਿੰਦਗੀ ਵਿੱਚ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਿਉਂ ਨਹੀਂ ਬਣਿਆ? ਕਦੇ ਬੈਠ ਕੇ ਆਪਣੇ ਆਪ ਨਾਲ ਚਰਚਾ ਜ਼ਰੂਰ ਕਰੀਂ।
ਕਦੇ ਆਪਣੇ ਆਪ ਨਾਲ ਬੈਠ ਕੇ ਵਿਚਾਰ ਜ਼ਰੂਰ ਕਰੀਂ ਕਿ ਤੇਰਾ ਇਸ ਗੁਰਬਾਣੀ ਦੇ ਨਾਲ ਅਜੇ ਲਗਾਓ ਕਿਉਂ ਨਹੀਂ ਬਣਿਆ, ਤੇਰਾ ਪਿਆਰ ਕਿਉਂ ਨਹੀਂ ਬਣਿਆ। ਤੇ ਅਖੀਰਲੀ ਪੰਕਤੀ ਚ ਪਾਤਸ਼ਾਹ ਕਹਿਣ ਲੱਗੇ, ਵਰਤ ਨੇਮ ਸੰਜਮ ਕਰਤਾ ਥਾਕੇ। ਪੜੋ ਸਾਰੇ, ਵਰਤ ਨੇਮ ਸੰਜਮ ਕਰ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅਸੀਂ ਥੱਕ ਗਏ ਭਾਈ। ਕਾਹਦੇ ਨਾਲ? ਕਹਿੰਦੇ ਸਿਮਰਤੀਆਂ ਤੇ ਸ਼ਾਸਤਰਾਂ ਦੀ ਦੱਸੀ ਹੋਈ ਮਰਿਆਦਾ ਦੇ ਮੁਤਾਬਕ ਬੜੇ ਵਰਤ ਵੀ ਰੱਖੇ, ਬੜੇ ਨੇਮ ਭਾਵ ਜਿਹੜੇ ਉਹਨਾਂ ਨੇ ਨਿਜ਼ਮ ਸਮਝਾਏ ਸੀ, ਜਿਹੜੀ ਰਹਿਤ ਮਰਿਆਦਾ ਸਮਝਾਈ ਸੀ, ਉਹ ਵੀ ਜ਼ਿੰਦਗੀ 'ਚ ਦ੍ਰਿੜ ਕੀਤੀ। ਸੰਜਮ ਦਾ ਭਾਵ ਬੜੇ ਔਖੇ ਹੋ ਹੋ ਕੇ ਸਰੀਰ ਨੂੰ ਬੜੇ ਕਸ਼ਟ ਦੇ ਦੇ ਕੇ ਆਪਣੇ ਗਿਆਨ ਇੰਦਰੀਆਂ ਨੂੰ ਸੰਜਮ ਦੇ ਵਿੱਚ ਰੱਖਣ ਦਾ ਯਤਨ ਕੀਤਾ। ਪਰ ਇਹ ਸਾਰਾ ਵਰਤ ਵਗੈਰਾ ਰੱਖਣ ਦੇ ਨਾਲ, ਕਹਿੰਦੇ ਇਹ ਦੱਸੀ ਹੋਈ ਮਰਿਆਦਾ ਨੂੰ ਦ੍ਰਿੜ ਕਰਨ ਦੇ ਨਾਲ ਮੇਰੇ ਅੰਦਰ ਨੂੰ ਖੁਸ਼ੀ ਫੇਰ ਵੀ ਨਹੀਂ ਆਈ, ਟਿਕਾਅ ਨਹੀਂ ਬਣਿਆ, ਬਲਕਿ ਅਸੀਂ ਥੱਕ ਗਏ, ਮਨ ਥੱਕ ਗਿਆ ਇਹ ਸਾਰਾ ਕੁਝ ਕਰਦੇ ਕਰਦੇ। ਤੇ ਗੁਰੂ ਪਿਆਰਿਓ, ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਇਹ ਗੱਲ ਕਹਿ ਰਹੇ ਐ ਕਿ ਵਰਤ ਰੱਖਦਿਆਂ ਅਸੀਂ ਥੱਕ ਗਏ, ਦੁਨਿਆਵੀ ਦੱਸੇ ਹੋਏ ਇਹਨਾਂ ਧਾਰਮਿਕ ਲੋਕਾਂ ਦੀ ਮਰਿਆਦਾ ਨੂੰ ਅਪਣਾਉਂਦਿਆਂ ਅਸੀਂ ਥੱਕ ਗਏ, ਇਹਨਾਂ ਦੇ ਦੱਸੇ ਹੋਏ ਸਿਧਾਂਤ ਅਪਣਾਉਂਦੇ ਥੱਕ ਗਏ, ਉਸ ਗੁਰੂ ਨਾਨਕ ਦੀਆਂ ਧੀਆਂ ਅਖਵਾਉਣ ਵਾਲੀਆਂ ਮੇਰੀਆਂ ਭੈਣਾਂ ਅੱਜ ਵੀ ਵਰਤ ਛੱਡਣ ਨੂੰ ਤਿਆਰ? ਉਹ ਬੋਲੋ ਪਿਆਰਿਓ, ਵਰਤ ਅੱਜ ਵੀ ਛੱਡਣ ਨੂੰ ਤਿਆਰ ਨਹੀਂ? ਮਾਫ ਕਰਨਾ, ਉਹ ਕਹਿ ਰਹੇ ਆ, ਉਹਨਾਂ ਨੇ ਤੇ ਆਪਣੀ ਗੁਰਬਾਣੀ ਵਿੱਚ ਸਪਸ਼ਟ ਲਿਖ ਦਿੱਤਾ ਭੈਣ ਮੇਰਗੋ, ਛੋਡਹਿ ਅੰਨ ਕਰਹਿ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਨਾ ਮਾਫ ਕਰਨਾ, ਮੈਂ ਲਫ਼ਜ਼ ਵਰਤਣਾ ਕਿਉਂਕਿ ਗੁਰੂ ਸਾਹਿਬ ਦੇ ਬੋਲ ਨੇ। ਉਹ ਕਹਿੰਦਾ ਜਿਹੜਾ ਅੰਨ ਛੱਡ ਕੇ, ਖਾਣਾ ਪੀਣਾ ਛੱਡ ਕੇ ਵਰਤ ਰੱਖਣ ਦਾ ਜਿਹੜਾ ਪਖੰਡ ਕਰਦੇ ਨੇ, ਕਹਿੰਦੇ ਨਾ ਸੁਹਾਗਣ, ਨਾ ਉਹ ਔਰਤ ਸੁਹਾਗਣਾਂ ਦੇ ਵਿੱਚ ਆਉਂਦੀ ਹੈ ਤੇ ਨਾ ਉਹ ਰੰਡ। ਇਹ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ ਗੁਰੂ ਪਿਆਰਿਓ। ਅਜੇ ਵੀ ਸਾਡਾ ਵਰਤਾਂ ਬਿਨਾਂ ਸਰਦਾ ਨਹੀਂ ਹੈ ਪਿਆਰਿਓ। ਸਮਝੋ ਇਸ ਸਿਧਾਂਤ ਨੂੰ, ਤੇ ਕੇਵਲ ਤੁਸੀਂ ਆਪਣੇ ਤੱਕ ਸੀਮਤ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਦੀਆਂ ਜੇ ਤੁਸੀਂ ਧੀਆਂ ਨੂੰ ਨਾ, ਤੇ ਇਹ ਬਚਨ ਆਪਣੀ ਸੁਰਤ ਦੇ ਵਿੱਚ ਟਿਕਾਓ ਕਿ ਆਪ ਜਪੈ ਅਵਰਹਿ ਨਾਮ ਜਪਾਵੈ। ਜਪਾਉਣ ਦਾ ਭਾਵ ਕੀ ਹੈ? ਤੁਹਾਨੂੰ ਪਤਾ ਲੱਗ ਗਿਆ। ਪਹਿਲੀ ਗੱਲ ਤੇ ਆਪ ਅੱਜ ਤੋਂ ਬਾਅਦ ਇਹ ਕਰਮ ਕਾਂਡ ਕਰਨਾ ਬੰਦ ਕਰੋ, ਜ਼ਿੰਦਗੀ 'ਚ ਧਾਰਨ ਕਰਕੇ ਲੈ ਜਾਓ। ਤੇ ਅਗਲੀ ਗੱਲ ਫਿਰ ਅੱਗੇ ਦੂਜੀਆਂ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਮਾਜ ਨੂੰ ਇਹ ਗੱਲ ਜਾ ਕੇ ਸਮਝਾਓ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਜਿਹੇ ਵਰਤ ਰੱਖਣ ਦੀ ਇਜਾਜ਼ਤ ਨਹੀਂ ਦਿੰਦੇ। ਫੇਰ ਰਲ ਕੇ ਜਦੋਂ ਇਦਾਂ ਸਾਰੇ ਆਪਾਂ ਰਲ ਕੇ ਅੱਗੇ ਗੁਰੂ ਪਿਆਰਿਓ ਪ੍ਰਚਾਰ ਕਰਾਂਗੇ, ਗੁਰਬਾਣੀ ਦਾ ਸਿਧਾਂਤ ਘਰ ਘਰ ਤੱਕ ਲੈ ਕੇ ਜਾਵਾਂਗੇ, ਫਿਰ ਦੇਖੋ ਦਿਨਾਂ ਦੇ ਵਿੱਚ ਕੌਮ ਦੀ ਕਿਵੇਂ ਚੜ੍ਹਦੀ ਕਲਾ ਹੁੰਦੀ ਹੈ। ਫਿਰ ਤੁਹਾਨੂੰ ਕੋਈ ਗਾਤਰਾ ਪਾਉਣ ਵਾਲੀ ਮੇਰੀ ਭੈਣ ਕਿਸੇ ਬ੍ਰਾਹਮਣ ਦੇ ਘਰ ਵਿੱਚ ਬੈਠ ਕੇ ਕਹਾਣੀ ਸੁਣਦੀ ਨਹੀਂ ਮਿਲੇਗੀ ਪਿਆਰਿਓ, ਇਦਾਂ ਨਹੀਂ ਮਿਲੇਗਾ ਫਿਰ ਤੁਹਾਨੂੰ। ਤੇ ਨਹੀਂ ਤੇ ਅਸੀਂ ਇਦਾਂ ਕੁਝ ਕਰਦੇ, ਮਾਫ ਕਰਨਾ ਬੜਾ ਕੁਝ ਅਸੀਂ, ਮੈਂ ਬਹੁਤ ਵਾਰ ਬੇਨਤੀ ਕੀਤੀ ਹੈ, ਤਰੀਕੇ ਬਦਲੇ ਨੇ, ਕਰਮ ਸਾਰੇ ਅਸੀਂ ਉਹੀ ਕਰਦੇ ਆ ਰਹੇ ਹਾਂ ਗੁਰੂ ਪਿਆਰਿਓ। ਖੈਰ ਗੁਰੂ ਸਮਤ ਬਖਸ਼ਿਸ਼ ਕਰੇ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਅਖੀਰ ਤੇ ਆ ਕੇ ਕੀ ਕਿਹਾ ਗੁਰੂ ਅਰਜਨ ਸਾਹਿਬ ਮਹਾਰਾਜ ਨੇ? ਕਹਿੰਦੇ ਸਾਧ ਸੰਗ ਸ਼ਰਨ ਪ੍ਰਭ ਸੰਗ ਵਸੈ। ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਆ ਕੇ, ਸਾਧ ਸ਼ਰਨ ਸਾਧੂਆਂ ਦੀ ਸੰਗਤ ਵਿੱਚ ਆ ਕੇ, ਤੇਰੀ ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚ ਆ ਕੇ ਪ੍ਰਭ ਸੰਗ ਵਸੈ। ਇੱਥੇ ਆ ਕੇ ਪਤਾ ਲੱਗਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚੋਂ ਮਿਲਦਾ ਹੈ। ਰੱਬ ਦੀ ਪ੍ਰਾਪਤੀ ਦੇ ਲਈ ਤੈਨੂੰ ਥਾਂ ਥਾਂ ਤੇ ਜਾ ਕੇ ਨੱਕ ਰਗੜਨ ਦੀ ਲੋੜ ਨਹੀਂ ਹੈ। ਬੋਲੋ ਸਤਨਾਮ ਵਾਹਿਗੁਰੂ। ਗੁਰੂ ਕੇ ਸਿੱਖੋ, ਇੰਨੀ ਮਹਾਨ ਵਿਚਾਰਧਾਰਾ ਹੋਣ ਦੇ ਬਾਵਜੂਦ ਵੀ ਜੇ ਅਸੀਂ ਖੁਆਰ ਹੋ ਰਹੇ ਹਾਂ ਨਾ, ਤੇ ਇਹਦਾ ਕਾਰਨ ਹੈ ਕਿ ਗੁਰਬਾਣੀ ਦੇ ਖਜ਼ਾਨੇ ਨੂੰ ਅਸੀਂ ਭੁੱਲ ਕੇ ਜ਼ਿੰਦਗੀ ਜਿਉ ਰਹੇ ਹਾਂ। ਤੇ ਜਦੋਂ ਗੁਰਬਾਣੀ ਦਾ ਖਜ਼ਾਨਾ ਭੁੱਲਾਂਗੇ ਤੇ ਖੁਆਰ ਹੋਵਾਂਗੇ ਹੋਵਾਂਗੇ। ਇੱਕ ਵਾਰੀ ਸਾਰੇ ਗਾ ਕੇ ਪੜ੍ਹ ਲਓ। ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ। ਵਾਹ ਵਾਹ, ਸਾਰੇ ਕਿਰਪਾ ਕਰਿਓ। ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ। ਬਸ ਜਿਵੇਂ ਜਿਵੇਂ ਗੁਰਬਾਣੀ ਦੇ ਸਿਧਾਂਤ ਨੂੰ ਭੁੱਲਦੇ ਜਾਵਾਂਗੇ ਨਾ, ਉਵੇਂ ਉਵੇਂ ਖੁਆਰੀ ਸਾਡੀ ਜ਼ਿੰਦਗੀ 'ਚ ਵੱਧਦੀ ਜਾਊਗੀ ਪਿਆਰਿਓ। ਇਹ ਫੈਸਲਾ ਆਪਾਂ ਨੇ ਕਰਨਾ ਹੈ, ਗੁਰਬਾਣੀ ਨੂੰ ਕਿੰਨਾ ਭੁੱਲ ਕੇ ਜ਼ਿੰਦਗੀ ਜਿਉਣੀ ਹੈ, ਕਿੰਨਾ ਗੁਰਬਾਣੀ ਨੂੰ ਯਾਦ ਰੱਖ ਕੇ ਜ਼ਿੰਦਗੀ ਜਿਉਣੀ ਹੈ ਪਿਆਰਿਓ। ਹਰ ਮਨੁੱਖ, ਜਿਹੜਾ ਵੀ ਮਨੁੱਖ ਯਾਦ ਰੱਖ ਲਵੇਗਾ, ਉਹਦੀ ਜ਼ਿੰਦਗੀ ਸੌਖੀ ਹੋ ਜਾਏਗੀ। ਜਿਹੜਾ ਗੁਰਬਾਣੀ ਨੂੰ ਭੁੱਲ ਕੇ ਜ਼ਿੰਦਗੀ ਜਿਉਏਗਾ ਪਿਆਰਿਓ, ਉਹ ਕਲਪਦਾ ਰਵੇਗਾ, ਦੁਖੀ ਹੁੰਦਾ ਰਵੇਗਾ, ਦੁਨੀਆ ਦਾ ਕੀ ਲੈ ਜਾਏਗਾ ਜੀ? ਕਿਸੇ ਦਾ ਕੁਝ ਥੋੜਾ ਲੈ ਕੇ ਜਾਣ ਲੱਗਿਆ। ਜ਼ਿੰਦਗੀ ਉਹਦੀ ਆਪਣੀ ਹੈ, ਨਿੱਜੀ ਜ਼ਿੰਦਗੀ ਹੈ, ਉਹਨੇ ਫੈਸਲਾ ਕਰਨਾ ਹੈ ਵੀ ਜ਼ਿੰਦਗੀ ਨੂੰ ਮੈਂ ਕਿਹੜੇ ਤਰੀਕੇ ਨਾਲ ਜਿਉਣਾ। ਤੇ ਪਿਆਰਿਓ, ਗੁਰੂ ਦੀ ਸੰਗਤ ਵਿੱਚ ਤੁਸੀਂ ਹਰ ਰੋਜ਼ ਆ ਕੇ ਜੁੜ ਕੇ ਬੈਠਦੇ ਹੋ ਨਾ, ਤੇ ਇਹ ਗੁਰੂ ਦੇ ਦਰ ਤੋਂ ਨਾ ਦਾਤ ਪੱਲੇ ਬੰਨ੍ਹ ਕੇ ਲੈ ਕੇ ਜਾਇਓ ਕਿ ਗੁਰੂ ਦੀ ਬਾਣੀ ਦੇ ਸਿਧਾਂਤ ਤੋਂ ਬਿਨਾਂ ਦੁਨੀਆ ਦੇ ਹੋਰ ਕਿਸੇ ਵੀ ਧਾਰਮਿਕ ਕਰਮ ਦੇ ਵਿੱਚ ਕੋਈ ਵੀ ਸੁੱਖ ਨਹੀਂ ਹੈ। ਅੱਜ ਆਪਾਂ ਇਹੀ ਵਿਚਾਰ ਕੀਤਾ ਕਿ ਭੱਟ ਸਾਹਿਬਾਨਾਂ ਨੇ ਵੀ ਸਾਨੂੰ ਸਮਝਾਤਾ ਵੀ ਐਵੇਂ ਨਾ ਆਪਣੀ ਜ਼ਿੰਦਗੀ ਦੇ ਦਿਨ, ਘੜੀਆਂ, ਸਾਲ ਖਰਾਬ ਕਰੀ ਜਾਇਓ, ਅਸਲੀ ਸੁੱਖ ਗੁਰੂ ਦੀ ਸ਼ਰਨ ਵਿੱਚ ਹੀ ਹੈ। ਸ਼ਬਦ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਕੀ ਸੰਗਤ ਅਤੇ ਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।